ਹਾਂਜੀ।
ਨਾਮ ਕੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ।
ਤੇ ਉਹ ਜਿਹੜੇ ਨਾਲ ਆਏ ਸੀ, ਜਿਹੜੇ ਭੱਜੀ ਹੁਣੇ?
ਉਹਦਾ ਗੁਰਪ੍ਰੀਤ ਕੌਰ।
ਗੋਪੀ। ਇਹ ਪਤਾ ਨਹੀਂ ਉਹ ਕਿੰਨੇ ਪੈਸੇ ਹੈਗੇ, ਕਿੰਨੇ ਨਹੀਂ ਹੈਗੇ।
ਨਹੀਂ, ਉਹ ਭਾਜੀ ਵਿੱਚ ਵਰਤ ਵੁਰਤ ਲੈਂਦੇ ਹਨ।
ਵਰਤ ਅੱਜ ਕਮੇਟੀ ਚੁੱਕੀ?
ਅੱਜ ਨਹੀਂ ਚੁੱਕੀ, ਹੋ ਗਏ 2 ਮਹੀਨੇ ਚੁੱਕੀ ਤੇ ਪੈਸੇ ਤੁਹਾਨੂੰ ਪਤਾ ਲੱਗਾ।
ਦੋਵਾਂ ਮਹੀਨਿਆਂ ਦੀ ਕਮੇਟੀ ਚੁੱਕੀ ਤੈਨੂੰ ਅਜੇ ਤੱਕ।
ਕਿੰਨੇ ਪੈਸੇ ਆ ਟੋਟਲ?
ਪੈਸੇ ਤਾਂ ਤੇਰੇ ਆਉਂਦੇ ਮਗਰੋਂ ਤਾਂ ਪਹਿਲਾਂ ਤੋਂ ਚੱਲ ਜਾਂਦੇ ਆ।
ਆ ਤੁਹਾਡੇ ਹੁੰਦਾ ਗਿਣਨ ਲੱਗੇ।
ਹਾਂਜੀ, ਕੋਈ ਨਹੀਂ ਵੀਰ।
ਹਾਂ ਵੇ ਕੁਛ।
ਕੱਢ ਲੈ, ਕੱਢ ਲੈ ਸਾਰੇ।
ਆਧਾਰ ਕਾਰਡ ਵੀ ਵੇਖੋ ਕਿਹੜਾ ਕਿੱਥੋਂ ਦਾ ਹੈਗਾ।
ਆ ਫੜੋ ਹੁਣ ਮੈਨੂੰ ਟਾਈਮ ਤਾਂ ਕੋਈ ਗੱਲ ਨਹੀਂ।
ਸਭ ਕੁਝ ਦੇ ਦੂੰਗਾ।
ਹਾਂਜੀ, ਆ ਮੈਂ ਨਾ ਪਹਿਲਾਂ ਨਹੀਂ ਸੀ ਵੀਡੀਓ ਬਣਾਈ। ਪਹਿਲਾਂ ਜਿਹੜੀ ਵੀਡੀਓ ਵਾਇਰਲ ਹੋਈ ਸੀ ਤੁਹਾਡਾ, ਮੈਂ ਸ਼ੇਅਰ ਵੀ ਕੀਤਾ ਸੀ ਸਾਰਿਆਂ ਨਾਲ ਤੁਹਾਡੇ ਕਿ ਐਦਾਂ ਐਦਾਂ ਸੂਟ ਚੁੱਕੇ ਗਏ, ਪਰ ਆਪਣਾ ਸੁਭਾਅ ਨਹੀਂ ਸੀ ਕਿ ਅਸੀਂ ਉਹਨਾਂ ਦੇ ਘਰੇ ਜਾ ਕੇ ਰੌਲਾ ਪਾਈਏ। ਬਟ ਹਿੰਮਤ ਦੇਖੋ ਜੀ, ਇਹ ਚੌਥੀ ਵਾਰੀ ਫੇਰ ਆਏ ਨੇ, ਇਹ ਉਹਨਾਂ ਦੇ ਮਦਰ ਨੇ। ਬਟ ਮੈਨੂੰ ਪਤਾ ਹੈ ਮੈਂ ਕਿੱਦਾਂ ਵੀਡੀਓ ਬਣਾਉਣ ਦੀ, ਮਨ ਨਹੀਂ ਕਰ ਰਿਹਾ ਪਰ ਬਣਾਉਣੀ ਤਾਂ ਪੈ ਰਹੀ ਹੈ। ਇਹਨਾਂ ਦੀ ਸ਼ਕਲ ਵੇਖ ਕੇ ਕੋਈ ਕਹਿ ਸਕਦਾ ਹੈ ਕਿ ਇਦਾਂ ਦੇ ਕੰਮ ਕਰਦੇ ਹੋਣਗੇ? ਉਹ ਭੱਜ ਗਈ, ਆਪਣੀ ਮਾਂ ਨੂੰ ਛੱਡ ਕੇ ਸਕੂਟੀ ਦੜਾ ਕੇ ਭੱਜ ਗਈ, ਕਿਉਂਕਿ ਮੈਂ ਤੇ ਪਛਾਣ ਲਈ। ਚੌਥੀ ਵਾਰੀ ਫੇਰ ਸੂਟ ਹੀ ਚੱਕਣ ਆਏ ਸੀਗੇ। ਸੋ ਕਿਰਪਾ ਇਹੀ ਹੈ ਵੀ ਇਹਨਾਂ ਦੀਆਂ ਸ਼ਕਲਾਂ ਤੇ ਨਾ ਜਾਇਆ ਕਰੋ। ਸਾਰੀ ਬੁਟੀਕ ਵਾਲੀਆਂ ਭੈਣਾਂ ਨੂੰ ਆ, ਜਿੰਨੇ ਵੀ ਜਿੰਨਿਆਂ ਦੇ ਵੀ ਮਤਲਬ ਆ ਦੁਕਾਨਾਂ ਦਾ ਕੰਮ ਆ ਨਾ, ਮਿਹਨਤਾਂ ਨਾਲ ਇੱਥੇ ਤੱਕ ਪਹੁੰਚੀਦਾ ਹੈ। ਇੱਕ ਰੱਖੋ ਵੀ ਜਿਨ੍ਹਾਂ ਨੇ ਬੈਗ ਫੜੇ ਹੁੰਦੇ ਆ ਨਾ ਤੇ ਡਬਲ ਡਬਲ ਬੁੱਕਲਾਂ ਮਾਰੀਆਂ, ਉਹਨਾਂ ਨੂੰ ਕਦੀ ਵੀ ਬਿਨਾਂ ਉਹਨਾਂ ਦਾ ਸਮਾਨ ਰਖਾਏ ਅੰਦਰ ਨਾ ਆਉਣ ਦਿਓ, ਠੀਕ ਹੈ? ਬਹੁਤਾ ਮੈਂ ਅੱਜ ਫੇਰ ਉਹੀ ਅਪਸੈਟ ਜਿਹੀ ਹੋ ਗਈ ਹਾਂ ਕਿ ਇਹ ਕੀ ਮਤਲਬ, ਮੈਂ ਤੇ ਐਂਦੀ ਆ ਨਾ, ਮੈਂ ਇਹਨਾਂ ਨੂੰ ਬੋਲਿਆ, ਸੂਟ ਦੱਸੋ ਕਿਹੜਾ ਚਾਹੀਦਾ ਸੀ, ਮੈਂ ਫ੍ਰੀ ਦੇ ਦੇਣਾ ਸੀਗਾ। ਹੁਣ 2 ਘੰਟੇ ਹੋ ਗਏ ਇਹਨਾਂ ਦੀ ਕੁੜੀ ਵੇਟ ਕਰਨ ਡਈ, ਜਿਹੜੀ ਇਹਨਾਂ ਨੂੰ ਛੱਡ ਕੇ ਭੱਜ ਗਈ ਇੱਥੋਂ।